ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਆਪ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਜਿਸ ਤਰ੍ਹਾਂ ਕਿ ਅਸੀਂ ਆਪਣੀ ਪਿਛਲੀ ਵੀਡੀਓ ਦੇ ਵਿੱਚ ਗੱਲ ਕੀਤੀ ਸੀ ਕਿ ਗੁਰੂ ਨਾਨਕ ਦੇਵ ਜੀ ਦੀ ਬਾਲ ਲੀਲਾ ਕਿਵੇਂ ਸ਼ੁਰੂ ਹੋਈ, ਸੋ ਅੱਜ ਅਸੀਂ ਜਾਣਾਂਗੇ ਕਿ ਗੁਰੂ ਨਾਨਕ ਦੇਵ ਜੀ ਨੇ ਵਿਦਿਆ ਪੜ੍ਹਨੀ ਕਦੋਂ ਆਰੰਭ ਕੀਤੀ। ਸੋ ਆਓ ਜਾਣਦੇ ਹਾਂ। ਗੁਰੂ ਨਾਨਕ ਜੀ ਦੇ ਸਮੇਂ ਅੱਜ ਕੱਲ੍ਹ ਵਾਂਗ ਸਕੂਲ ਨਹੀਂ ਸਨ ਹੁੰਦੇ। ਮੰਦਰਾਂ ਵਿੱਚ ਪਾਠਸ਼ਾਲਾ ਤੇ ਮਸੀਤਾਂ ਵਿੱਚ ਮੁੱਲਾ ਬੱਚਿਆਂ ਨੂੰ ਪੜ੍ਹਾ ਦਿਆ ਕਰਦੇ ਸਨ। ਪੰਡਿਤ ਹਿੰਦੀ ਤੇ ਸੰਸਕ੍ਰਿਤ ਪੜ੍ਹਾਉਂਦਾ ਸੀ ਤੇ ਮੁੱਲਾ ਫ਼ਾਰਸੀ। ਦੋਵੇਂ ਸਕੂਲ ਵੱਖਰੇ ਸਨ। ਫ਼ਾਰਸੀ ਉਸ ਵੇਲੇ ਦੀ ਰਾਜਸੀ ਬੋਲੀ ਸੀ, ਇਸ ਕਰਕੇ ਹਰ ਲੜਕੇ ਨੂੰ ਪੜ੍ਹਨੀ ਪੈਂਦੀ ਸੀ। ਸਮੇਂ ਦੇ ਰਿਵਾਜ ਅਨੁਸਾਰ ਜਦੋਂ ਗੁਰੂ ਜੀ ਪੰਜ ਸਾਲ ਦੇ ਹੋਏ ਤਾਂ ਮਹਿਤਾ ਕਾਲੂ ਜੀ ਨੇ ਆਪਣੀ ਧਰਮ ਪਤਨੀ ਨਾਲ ਸਲਾਹ ਕਰਕੇ ਬਾਲਕ ਗੁਰੂ ਨਾਨਕ ਦੇਵ ਜੀ ਨੂੰ ਪਹਿਲਾਂ ਪੰਡਤ ਪੰਡਤ ਪਾਸ ਪੜ੍ਹਨ ਭੇਜਣ ਦੀ ਸਲਾਹ ਕੀਤੀ। ਪਿੰਡ ਦੇ ਮੁਖੀ ਦਾ ਲੜਕਾ ਸੀ। ਪੰਡਤ ਕੋਲ ਛੱਡਣ ਜਾਣ ਵੇਲੇ ਪਤਾਸੇ ਤੇ ਮਠਿਆਈ ਲੋਕਾਂ ਨਾਲੋਂ ਬਹੁਤੀ ਖਰੀਦੀ ਗਈ। ਕੁਝ ਤਾਂ ਪਾਠਸ਼ਾਲਾ ਵਿੱਚ ਵੰਡੀ ਤੇ ਕੁਝ ਨਗਰ ਵਿੱਚ। ਜਿਨ੍ਹਾਂ ਵੀ ਉਸ ਮਠਿਆਈ ਦੇ ਪ੍ਰਸ਼ਾਦ ਨੂੰ ਲਿਆ, ਉਸੇ ਹੀ ਮਾਤਾ ਜੀ ਤੇ ਭੈਣ ਨਾਨਕੀ ਜੀ ਨੂੰ ਵਧਾਈਆਂ ਦਿੱਤੀਆਂ। ਗੁਰੂ ਜੀ ਦੇਵਨਾਗਰੀ ਪੜ੍ਹਨ ਲੱਗੇ। ਥੋੜ੍ਹੇ ਦਿਨਾਂ ਵਿੱਚ ਹੀ ਬਾਲ ਉਪਦੇਸ਼ ਪੜ੍ਹ ਗਏ। ਜੋ ਲੜਕੇ ਚਾਰ-ਚਾਰ ਸਾਲ ਤੋਂ ਪੜ੍ਹ ਰਹੇ ਸਨ, ਆਪ ਛੇਆਂ ਮਹੀਨਿਆਂ ਵਿੱਚ ਹੀ ਉਹਨਾਂ ਦੇ ਨਾਲ ਮਿਲ ਗਏ। ਪੰਡਤ ਬਹੁਤ ਪਰੇਸ਼ਾਨ ਸੀ। ਉਹ ਸੰਥਿਆ ਥੋੜ੍ਹੀ ਦਿੰਦਾ, ਪਰ ਗੁਰੂ ਜੀ ਬਹੁਤੀ ਪੜ੍ਹਦੇ, ਜਿਵੇਂ ਅੱਗੇ ਹੀ ਪੜ੍ਹੇ ਹੋਏ ਹੁੰਦੇ ਨੇ। ਮਹਿਤਾ ਕਾਲੂ ਜੀ ਨੇ ਜਦੋਂ ਸੁਣਿਆ ਕਿ ਪੜ੍ਹਨ ਵਿੱਚ ਹੁਸ਼ਿਆਰ ਹੈ ਤਾਂ ਉਹਨਾਂ ਪਾਠਸ਼ਾਲਾ ਵਿੱਚ ਸੰਸਕ੍ਰਿਤ ਪੜ੍ਹਨ ਦੇ ਨਾਲ ਮੁੱਲਾਂ ਕੋਲ ਵੀ ਭੇਜਣਾ ਸ਼ੁਰੂ ਕਰ ਦਿੱਤਾ, ਤਾਂ ਕਿ ਕਾਰ ਵਿਹਾਰ ਵਾਸਤੇ ਫ਼ਾਰਸੀ ਵੀ ਪੜ੍ਹ ਲੈਣ। ਉੱਥੇ ਵੀ ਗੁਰੂ ਜੀ ਨੇ ਕਰਾਮਾਤ ਹੀ ਦਿਖਾਈ, ਜੋ ਮੁੱਲਾ ਨੇ ਪੜ੍ਹਾਇਆ ਸੋਈ ਪੜ੍ਹ ਕੇ ਸੁਣਾ ਦਿੱਤਾ। ਇੱਥੋਂ ਤੱਕ ਕਿ ਥੋੜ੍ਹੇ ਦਿਨਾਂ ਪਿੱਛੋਂ ਹੀ ਗੁਰੂ ਜੀ ਨੇ ਵਾਹਿਗੁਰੂ ਦੀ ਵਡਿਆਈ ਤੇ ਭਗਤੀ ਬਾਰੇ ਫ਼ਾਰਸੀ ਵਿੱਚ ਬਾਣੀ ਉਚਾਰ ਦਿੱਤੀ। ਯਕ ਅਰਜ਼ ਗੁਫ਼ਤਮ ਪੇਸ ਤੋ ਦਰ ਗੌਸ ਕੁਨ ਕਰਤਾਰ, ਹੱਕਾ ਕਬੀਰ ਕਰੀਮ ਤੂੰ ਬੇਐਬ ਪਰਵਰਦਗਾਰ। ਦੁਨੀਆ ਮੁਕਾਮ ਫਾਨੀ ਤਹਿਕੀਕ ਦਿਲ ਦਾਨੀ, ਮਮ ਸਰ ਮੁਏ ਅਜ਼ਰਾਈਲ ਗਰਫਤਹ ਦਿਲ ਹੇਚ ਨਦਾਨੀ। ਤਿਲੰਗ ਮਹੱਲਾ ਪਹਿਲਾ। ਇਹ ਉਪਦੇਸ਼ ਸੁਣ ਕੇ ਮੁੱਲਾ ਨੇ ਗੁਰੂ ਜੀ ਦੇ ਚਰਨਾਂ ਉੱਤੇ ਮੱਥਾ ਟੇਕ ਦਿੱਤਾ। ਉਸਤਾਦ ਬਣਦਾ ਹੋਇਆ ਉਸਤਾਦ ਬਣਦਾ ਹੋਇਆ ਉਲਟਾ ਚੇਲਾ ਬਣ ਗਿਆ। ਇਹੋ ਕੌਤਕ ਉਸਨੇ ਮਹਿਤਾ ਕਾਲੂ ਜੀ ਤੇ ਰਾਏ ਬੁਲਾਰ ਨੂੰ ਜਾ ਸੁਣਾਇਆ। ਰਾਏ ਬੁਲਾਰ ਦੇ ਪਿਤਾ ਨਵੇਂ ਮੁਸਲਮਾਨ ਹੋਏ ਸਨ। ਇਸ ਕਰਕੇ ਰਾਏ ਬੁਲਾਰ ਹਿੰਦੂ ਸੱਭਿਅਤਾ ਤੇ ਹਿੰਦੂ ਸਾਧੂਆਂ ਨੂੰ ਬਹੁਤ ਮੰਨਦਾ ਸੀ।
ਤਲਵੰਡੀ ਦੇ ਚੌਗਿਰਦੇ ਜੰਗਲ ਸੀ। ਉਸ ਜੰਗਲ ਵਿੱਚ ਸਾਧੂਆਂ ਦੇ ਟੋਲੇ ਆ ਜਾਂਦੇ। ਗੁਰੂ ਜੀ ਉਹਨਾਂ ਸਾਧੂਆਂ ਦੀ ਸੰਗਤ ਵਿੱਚ ਜਾ ਬੈਠਦੇ, ਕਦੀ-ਕਦੀ ਸ਼ਾਮਾਂ ਪਾ ਆਉਂਦੇ। ਮਹਿਤਾ ਕਾਲੂ ਜੀ ਦੀ ਇੱਛਾ ਸੀ ਕਿ ਉਹਦਾ ਪੁੱਤਰ ਵਿੱਦਿਆ ਪੜ੍ਹ ਕੇ ਨੌਕਰੀ ਜਾਂ ਵਿਉਪਾਰ ਕਰਨ ਜੋਗਾ ਹੋ ਜਾਵੇ, ਪਰ ਨਾਨਕ ਜੀ ਕਿਸੇ ਹੋਰ ਹੀ ਦੁਨੀਆ ਦਾ ਵਾਸੀ ਸੀ। ਉਹ ਪ੍ਰਾਰਥਨਾ ਵੱਲ ਵਧਿਆ ਜਾਂਦਾ ਸੀ। ਕਾਲੂ ਜੀ ਨੇ ਗੁਰੂ ਜੀ ਨੂੰ ਕਈ ਵਾਰ ਰੋਕਿਆ ਕਿ ਉਹ ਸਾਧੂਆਂ ਦੇ ਕੋਲ ਨਾ ਜਾਇਆ ਕਰੇ। ਸੋ ਜਿਸ ਤਰ੍ਹਾਂ ਕਿ ਅੱਜ ਅਸੀਂ ਆਪ ਜੀ ਨੂੰ ਦੱਸਿਆ ਕਿ ਗੁਰੂ ਨਾਨਕ ਦੇਵ ਜੀ ਨੇ ਵਿੱਦਿਆ ਪੜ੍ਹਨੀ ਕਿਵੇਂ ਆਰੰਭ ਕੀਤੀ। ਸੋ ਹੁਣ ਅਸੀਂ ਅਗਲੀ ਵੀਡੀਓ ਦੇ ਵਿੱਚ ਜਾਣਾਂਗੇ ਕਿ ਜਨੇਊ ਦਾ ਪਾਉਣਾ, ਗੁਰੂ ਨਾਨਕ ਦੇਵ ਜੀ ਨੇ ਜਨੇਊ ਪਾਉਣ ਤੋਂ ਕਿਉਂ ਇਨਕਾਰ ਕੀਤਾ ਸੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਯਾਚਨਾ ਬਖਸ਼ਣੀ। ਹੁਣ ਸਾਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।